ਹਾਂਜੀ, ਕੀ ਹਾਲ ਜੀ ਸਾਰਿਆਂ ਦਾ? ਪਹਿਲਾਂ ਤਾਂ ਸਾਰਿਆਂ ਨੂੰ ਜੀ ਰੁੜਕੀ ਵਾਲਿਆਂ ਤੋਂ, ਰੁੜਕੀ ਵਾਲੇ ਘੋੜੇ ਵੱਲੋਂ ਸਤਿ ਸ਼੍ਰੀ ਅਕਾਲ ਜੀ। ਜਿੱਦਾਂ ਜਾਣਦੇ ਹੀ ਆ ਜੀ ਤੁਸੀਂ ਸਾਰੇ, ਜਿੰਨੇ ਕੁ ਆਪਣੇ ਭੈਣ ਭਰਾ ਆਪਣੇ ਵੀਡੀਓ ਦੇਖਦੇ ਆ, ਵੀ ਰਾਤੀ ਆਪਾਂ ਉਧਮਪੁਰ ਪਹੁੰਚ ਗਏ ਸੀਗੇ ਤੇ ਉਧਮਪੁਰ ਆਪਾਂ ਗੁਰੂ ਘਰ ਰੁਕੇ ਸੀਗੇ ਰਾਤ। ਤੇ ਹੁਣ ਇੱਥੋਂ ਆਪਾਂ ਤਿਆਰੀ ਖਿੱਚਤੀ ਆ ਸਫ਼ਰ ਦੀ ਤੇ ਵਧਦੇ ਆ ਸਫ਼ਰ ਵੱਲ ਨੂੰ। ਤੇ ਪਹਿਲਾਂ ਗੁਰੂ ਚਰਨਾਂ 'ਚ ਲਵਾ ਲਈਏ ਹਾਜ਼ਰੀ ਜੀ। ਬਾਣੀ ਪੜ੍ਹ ਹੋ ਰਹੀ ਆ, ਤੁਹਾਨੂੰ ਸੁਣਦਾ ਹੀ ਹੋਣਾ ਜੀ ਵੀਡੀਓ ਜਰੀਏ। ਤੇ ਆ ਜਾਓ, ਕਰਦੇ ਆ ਪਹਿਲਾਂ ਗੁਰੂ ਘਰ ਦਰਸ਼ਨ ਤੇ ਗੁਰੂ ਚਰਨਾਂ 'ਚ ਹਾਜ਼ਰੀ ਲਵਾ ਕੇ ਗੁਰੂ ਤੋਂ ਲੈਨੇ ਥਾਪੜਾ, ਫੇਰ ਵਧਾਂਗੇ ਸਫ਼ਰ ਵੱਲ।
ਜੀ ਸਾਹਿਬਾ ਕਿਆ ਨਾਹੀ ਘਰ ਤੇਰਾ।
ਸੰਗਤ ਜੀ, ਲਵਾਓ ਜੀ ਗੁਰੂ ਚਰਨਾਂ 'ਚ ਹਾਜ਼ਰੀ।
ਕਰਤਾ ਦੇਵੇ ਸਭ ਕਿਛੈ, ਜਿਸ ਦੇਹਿ ਸੋ ਪਾਵੈ। ਸਦਾ ਸਿਫਤ ਸਲਾਹ ਤੇਰੀ, ਨਾਮ ਮਨ ਵਸਾਵੈ। ਨਾਮ ਜਿਨ ਕੈ ਮਨ ਵਸਿਆ, ਵਾਜੇ ਸ਼ਬਦ ਘਨੇਰੇ। ਕਹੈ ਨਾਨਕ ਸੱਚੇ ਸਾਹਿਬ ਕਿਆ ਨਾਹੀ ਘਰ ਤੇਰਾ। ਸਾਚਾ ਨਾਮ ਮੇਰਾ ਆਧਾਰੋ। ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ। ਕਾ ਸ਼ਾਂਤ ਸੁਖ ਮਨ ਆਇ ਵਸਿਆ, ਜਿਨ ਇੱਛਾ ਸਭ ਪੁਜਾਈਆਂ। ਸਦਾ ਕੁਰਬਾਨ ਕੀਤਾ ਗੁਰ ਭੇਟੋ, ਜਿਸ ਦੀਆਂ ਵਡਿਆਈਆਂ। ਕਹੈ ਨਾਨਕ ਸੁਣੋ ਸੰਤੋ, ਸ਼ਬਦ ਧਰੋ ਪਿਆਰੋ। ਸਾਚਾ ਨਾਮ ਮੇਰਾ ਆਧਾਰੋ। ਵਾਜੇ ਪੰਜ ਸ਼ਬਦ ਘਰ ਸੁਭਾਗੈ। ਘਰ ਸੁਭਾਗੈ ਸ਼ਬਦ ਵਾਜੇ, ਕਲਾ ਚਿਤ ਕਰਤਾਰੀਆਂ। ਪੰਜ ਦੂਤ ਤੁਧ ਵਸ ਕੀਤੇ, ਕਾਲ ਕੰਟਕ ਮਾਰਿਆ ਤੁਰ।
ਲਓ ਜੀ, ਘੋੜਾ ਆਪਣਾ ਤਿਆਰ ਬਰ ਤਿਆਰ ਆ। ਵਧਦੇ ਆ ਜੀ ਹੁਣ ਸਫ਼ਰ ਵੱਲ ਤੇ ਬਾਹਰ ਜਾ ਕੇ ਪਹਿਲਾਂ ਕਿਤੇ ਦੁਕਾਨ ਦੇਖ ਕੇ ਕੋਈ ਖੁੱਲ੍ਹੀ ਹੋਈ ਤਾਂ ਚਾਹ ਦਾ ਕੱਪ ਪੀਂਦੇ ਆ, ਕਿਉਂਕਿ ਸਵੇਰੇ ਸਵੇਰੇ ਚਾਹ ਨਾ ਹੋਵੇ ਤਾਂ ਫੇਰ ਗੱਲ ਜਿਹੀ ਨਹੀਂ ਬਣਦੀ, ਕਰੰਟ ਜਿਹਾ ਨਹੀਂ ਫੜਦਾ ਸਰੀਰ। ਚਾਹ ਦੀ ਦੁਕਾਨ ਦੇਖਦੇ ਆ ਬਾਹਰ ਜਾ ਕੇ। ਚੱਲ ਵੇ ਘੋੜਿਆ, ਲਾ ਜੈਕਾਰਾ। ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ। ਲਓ ਜੀ, ਛੱਡਤੀਆਂ ਫੇਰ ਆਪਾਂ ਲਗਾਮਾਂ ਘੋੜੇ ਦੀਆਂ ਤੇ ਨਿਬੇੜਦੇ ਆ ਸਫ਼ਰ, ਦੇਖਦੇ ਕਿੱਥੇ ਤੱਕ ਪਹੁੰਚ ਹੁੰਦਾ। ਪਰ ਚਾਹ ਦੀ ਦੁਕਾਨ ਕੋਈ ਦਿਖ ਪਵੇ ਕਿਤੇ।
Continue for 10 kilometers.
ਨਜ਼ਾਰਾ ਹੀ ਵੱਜ ਜੂ ਜੇ ਕਦੇ ਚਾਹ ਮਿਲ ਜਾਵੇ ਟਾਈਮ ਨਾਲ ਹੀ। ਲੈ ਬਈ, ਦਿਸੀ ਤਾਂ ਹੈ ਦੁਕਾਨ। भैया, चाय मिल जाएगी? ਲਓ ਜੀ, ਟਾਈਮ ਲੱਗਣਾ ਹੈ। ਚਲੋ ਅੱਗੇ ਜਾ ਕੇ ਦੇਖਦੇ ਹਾਂ। ਲੈ ਵੀ ਰੁੜਕੀ ਵਾਲਿਆ ਹੋ ਗਏ ਰੂਹ ਖੁਸ਼, ਚਾਹ ਦੀ ਦੁਕਾਨ ਗਈ ਮਿਲ ਆਪਾਂ ਨੂੰ, ਖੁੱਲ੍ਹੀ ਆ ਤੇ ਬੰਦਾ ਲੱਗਾ ਬਣਾਉਣ। ਆਪਾਂ ਵੀ ਵੇਖ ਗਿਆ ਤਾਂ ਵੀ ਦੋ ਕੱਪ ਬਣਾ ਦੇ ਉਸਤਾਦ। ਲਓ ਜੀ, ਦੇਖੋ ਸ਼ਹਿਰ Udhampur.
Resuming right.
ਮਾਣੋ ਆਨੰਦ ਜੀ ਆਲੇ ਦੁਆਲੇ ਦਾ। ਲੰਬੇ ਸਫ਼ਰ ਦੇ ਵਿੱਚ ਇੱਕ ਅੱਧਾ ਬੰਦਾ ਚਾਹੀਦਾ ਨਾਲ ਟਕਾਰੇ ਟਕੂਰੇ ਕਰਨ ਨੂੰ, ਤੇ ਕੱਲਿਆਂ ਦਾ ਥੋੜ੍ਹਾ ਜਿਹਾ ਕਿਤੇ ਕਿਤੇ ਮਨ ਉਦਾਸ ਹੋ ਜਾਂਦਾ। ਟਕਾਰੇ ਟਕੂਰੇ ਕਰਨ ਨੂੰ ਇੱਕ ਅੱਧਾ ਬੰਦਾ ਨਾਲ ਹੋਵੇ ਤਾਂ ਵਧੀਆ ਦਿਨ ਨਿਕਲਦਾ। ਲਓ ਜੀ, ਸਾਈਕਲ ਫੇਰ ਹੋ ਗਿਆ ਅੱਜ ਪੈਂਚਰ। ਮੋਹਰਲਾ ਚੱਕਾ ਖੋਲ੍ਹਦੇ ਆ ਹੁਣ ਇਹਨੂੰ। ਪੈਂਚਰਾਂ ਦੀਆਂ ਦੁਕਾਨਾਂ ਵੀ 10 ਵਜੇ ਤੋਂ ਪਹਿਲਾਂ ਕਹਿੰਦੇ ਖੁੱਲ੍ਹਣੀਆਂ ਨਹੀਂ। ਬਾਕੀ ਦੇਖਦੇ ਹਾਂ ਹੁਣ ਆਪੇ ਮੱਥਾ ਮਾਰ ਕੇ। ਭਾਜੀ ਨੂੰ ਮੈਂ ਕਿਹਾ ਵੀ ਸੀਗਾ, ਜਗਤਾਰ ਬਾਈ ਨੂੰ, ਬਾਈ ਮੈਂ ਟਾਇਰ ਬਦਲਾ ਲੈਣਾ। ਨਹੀਂ ਨਹੀਂ, ਕਹਿੰਦਾ ਟਾਇਰ ਤੇਰੇ ਬਹੁਤ ਸੈੱਟ ਆ ਹਾਲੇ, ਹਾਲੇ ਤਾਂ ਕਹਿੰਦਾ ਬਹੁਤ ਚੱਲ ਜਾਣੇ ਆ। ਬਾਈ ਖਰਾਬ ਕਰਦੇ ਆ, ਦੇਖ ਲਓ ਚੌਥਾ ਪੈਂਚਰ ਆ ਯਾਨੀ ਕਿ।
Pausing right.
ਤਿੰਨ ਪਹਿਲਾਂ ਹੋਏ, ਤੀਜੇ ਤੇ ਯਾਨੀ ਆਪਾਂ ਟਿਊਬ ਬਦਲੀ ਸੀ ਤੇ ਆਹ ਨਵੀਂ ਟਿਊਬ ਨੂੰ ਹੋ ਗਿਆ ਹੁਣ ਚੌਥਾ। ਆਜੋ ਜੀ, ਬਦਲਦੇ ਆ ਹੁਣ। ਲਓ ਜੀ, ਬੁੱਤਾ ਜਿਹਾ ਲਾਇਆ ਆਪਾਂ, ਪੈਂਚਰ ਵੀ ਆਪਣੇ ਕੋਲ ਇੱਕੇ ਹੀ ਸੀਗਾ। ਗੱਲ ਸੀਗੀ ਰੇਗਮਾਲ ਹੈ ਨਹੀਂ ਸੀਗਾ, ਰੇਗਮਾਲ ਕੰਮ ਨਹੀਂ ਕਰਦਾ ਸੀ, ਉਹ ਘਸਿਆ ਜਿਹਾ ਸੀਗਾ ਤੇ ਬੁੱਤਾ ਜਿਹਾ ਲੱਗਾ, ਲੱਗਦਾ ਵੀ ਸਹੀ ਨਹੀਂ ਲੱਗਾ ਪੈਂਚਰ। ਤੇ ਦੁਕਾਨਾਂ ਖੁੱਲ੍ਹਣੀਆਂ 10 ਵਜੇ, ਹਲੇ ਵੱਜੇ ਆ ਸਾਰੇ 8:30। ਇਹ ਕਰਕੇ ਦੇਖਦੇ ਆ, ਥੋੜ੍ਹੀ ਕੁ ਵਾਟ ਕੱਢਦੇ ਆ, ਨਹੀਂ ਤਾਂ ਫਿਰ ਟਿਊਬ ਇੱਕ ਹੋਰ ਹੈਗੀ, ਉਹ ਪਾ ਦਿਆਂਗੇ। ਤੇ ਫਿਰ ਰਾਸਤੇ 'ਚ ਕਿਤੇ ਦੇਖਦੇ ਆ ਦੁਕਾਨ, ਜੇ ਕੋਈ ਮਿਲ ਗਈ ਤਾਂ ਟਿਊਬਾਂ ਨੂੰ ਪਹਿਲਾਂ ਪੈਂਚਰ ਲਵਾਵਾਂਗੇ ਦੋਨਾਂ ਨੂੰ। ਬਾਕੀ ਦੇਖਦੇ ਆ ਜੀ ਕੀ ਬਣਦਾ। ਖੱਜਲ ਖਰਾਬੀ ਜੀ ਐਤਕੀ ਟਾਇਰਾਂ ਦੁੱਖੋਂ ਹੋ ਰਹੀ ਆ। ਟਾਇਰ ਚੱਲ ਵੀ ਆਪਣੇ ਘੱਟੋ ਘੱਟ 13,000 ਦੇ ਲਾਗੇ ਛਾਗੇ ਚੱਲ ਗਏ ਆ। ਤੇ ਮੈਂ ਕਿਹਾ ਵੀ ਸੀ ਜਗਤਾਰ ਬਾਈ ਨੂੰ, ਬਾਈ ਘਸੇ ਲਾ ਦੇ ਮੈਨੂੰ ਟਾਇਰ।
Pausing right.
ਬਾਈ ਕਹਿੰਦਾ ਨਹੀਂ, ਹਾਲੇ ਤਾਂ ਅੱਧੇ ਵੀ ਨਹੀਂ ਘਸੇ। ਟਾਇਰ ਬਾਈ ਖਰਾਬ ਕਰਨ ਡਏ ਐਤਕੀ ਜਗਤਾਰ ਭਾਜੀ। ਮੈਂ ਤਾਂ ਤੁਹਾਨੂੰ ਹੀ ਦੋਸ਼ ਦੇਣ ਡਿਆ ਆ ਅੱਜ ਪੈਂਚਰ ਲਾਉਂਦਾ ਵੀ। ਹਾਂਜੀ ਜੀ, ਆਪਾਂ ਇੱਥੇ ਪੈਂਚਰ ਪੂੰਚਰ ਲਾ ਕੇ ਹਟੇ ਨਾ ਦੁਕਾਨ ਦੇ ਉੱਤੇ, ਤੇ Sir ਹੋਣੀ ਮਿਲੇ ਆਪਾਂ ਨੂੰ ਇੱਥੇ, ਤੇ ਸਰ ਹੋਣੀ ਸਾਈਕਲ ਦੇਖ ਕੇ ਤੇ ਇੱਕ ਆਪਣਾ ਥੋੜ੍ਹੀ ਜਿਹੀ ਪਛਾਣ ਪੱਗ ਦੀ ਦਸਤਾਰ ਦੇਖ ਕੇ, ਪੰਜਾਬੀ ਜਾਣ ਕੇ ਸਰ ਹੋਣੀ ਆ ਕੇ ਮਿਲੇ।
Resuming right.
ਤੇ ਸਰ ਹੋਣੀ ਪੇਸ਼ੇ ਤੋਂ ਡਾਕਟਰ ਆ, ਤੇ ਐਪਰੀਸ਼ੀਏਟ ਕੀਤਾ, ਵਧੀਆ, ਇਦਾਂ ਹੌਸਲਾ ਵੱਧ ਜਾਂਦਾ ਆਪਣਾ ਵੀ। ਤੇ ਆਜੋ ਮਿਲਾਉਂਦੇ ਆ ਤੁਹਾਨੂੰ। ਸਰ, ਆਪਣਾ ਨਾਮ ਦੱਸਿਓ ਪਹਿਲਾਂ ਸਾਰੇ।
मेरा नाम जितेंद्र ढिल्लों।
जितेंद्र ढिल्लों है ना सर, आप विकास ना?
विकास पूनिया।
विकास पूनिया।
जगदीश सहलावत हूँ और श्री जितेंद्र ढिल्लों जी ने आपको डिसेबिलिटी के बारे में स्वावलंबन ऐप और इसके बहुत सारे जो फायदे हैं वो भी बताए।
हाँ जी। हाँ, वो नंबर ले लिया, मैं सर से बात कर लूँगा ना।
जी, जी।
हाँ, तो सर गुड़गांव में होते ना आप?
हाँ, गुड़गांव से ही हैं।
आप तीनों ਸਰ ਨਾ? ਤੇ ਸਰ ਹੋਣੀ ਇੱਧਰ ਘੁੰਮਣ ਹੀ ਆਏ ਆ, ਤੇ ਸਰ ਹੋਣੀ ਵੀ ਸ਼੍ਰੀਨਗਰ ਚੱਲੇ ਆ। ਤੇ ਸਰ, ਬਾय टैक्सी करोगे आप? हैं? ठीक है सर, बढ़िया लगा आपसे मिलके। Thank you.
अच्छा लगा।
Thank you, thank you. ਲਓ ਜੀ, ਪਾਣੀ ਖਤਮ ਹੋ ਗਿਆ ਸੀ, ਪਾਣੀ ਭਰ ਲਈਏ ਮੈਂ ਕਿਹਾ ਪਹਿਲਾਂ।
Resuming right.
ਆ ਮੁੰਡਾ ਬੈਠਾ ਜੀ, ਇਹ ਤੋਂ ਪੁੱਛਿਆ ਆਪਾਂ, ਭਰਾਵਾ ਪਾਣੀ ਆਉਂਦਾ ਕਿੱਥੋਂ ਆ? ਤੇ ਉੱਪਰੋਂ ਆਉਂਦਾ ਕਹਿੰਦਾ ਇਹ, ਤੇ ਪਾਣੀ ਕਹਿੰਦਾ ਪੀਣ ਵਾਲਾ ਨਹੀਂ ਹੈਗਾ। ਤੇ ਉਹ ਉੱਪਰੋਂ ਪੈਪ ਪਾਇਆ ਆ, ਪੀਣ ਵਾਲਾ ਕਹਿੰਦਾ ਪਾਣੀ ਹੈ ਨਹੀਂਗਾ। ਤੇ ਫਿਰ ਮੈਂ ਕਿਹਾ ਆਪ ਕੀ ਕਰਦੇ ਆ ਇਹ? ਗੱਡੀਆਂ ਧੋਂਦੇ ਆ ਕਹਿੰਦੇ।
Passing right.
हाँ, हाँ, ठीक, ठीक, ठीक। आप गाड़ी धोते हो हैं फिर? ਸਹੀ ਆ। ਗੱਡੀ ਧੋਣ ਨੂੰ ਜੁਗਾੜ ਲਾਇਆ, ਦੇਖ ਲਓ, ਪਾਣੀ ਚੱਲੀ ਜਾਂਦਾ। ऊपर से कहाँ से पानी लेते हो? ऊपर से ये पानी कहाँ से आता है? नहीं, ऊपर तो है, वो तो दिख रहा है। पैप किस चीज को लगाया हुआ है? पैप किस चीज को लगाया हुआ है? मोटर है ऊपर। अच्छा, नहीं, अगर ये मोटर का आता है, फिर पीने वाला क्यों नहीं है? ਕੋਈ ਦੱਸਦਾ ਨਹੀਂ ਕੁਛ, ਪੀਣ ਵਾਲਾ ਕਹਿੰਦਾ ਹੈ ਨਹੀਂ, ਫੇਰ ਇਸ ਕਰਕੇ ਰਹਿਣ ਦਿੰਦੇ ਆ ਭਰਨ ਨੂੰ। किधर? और रोड के दूसरे पास? फिर तो इधर कोई पेट्रोल पंप भी आ ही जाएगा। ਚਲੋ ਕੋਈ ਢਾਬਾ ਵਗੈਰਾ ਆ ਜਾਏਗਾ। ਚਲੋ ਜੀ, ਦੇਖਦੇ ਆਂ, ਗਾਹਾਂ ਭਰਾਂਗੇ, ਅੱਗਿਓਂ ਭਰ ਲੈਂਦੇ ਕਿਤੇ। ਉਹ ਇੱਧਰ ਆਪਣਾ ਘੋੜਾ ਖੜਾ, ਪਰ ਏਦਾਂ ਪਾਣੀ ਚੱਲਦਾ ਦੇਖ ਕੇ ਲੱਗਦਾ ਵੀ ਸਿਰ ਥੱਲੇ ਦੇ ਦਈਏ ਪਾਣੀ ਦੇ ਨਾਲ ਹੋ ਕਿਉਂਕਿ ਯਾਰ ਗਰਮੀ ਵੀ ਬਹੁਤ ਆ।
Resuming right.
ਆਲਾ ਦੁਆਲਾ ਵੀ ਦੇਖ ਲਓ।
Passing right.
ਚਲੋ ਆ ਜਾਓ ਜੀ, ਅੱਗੇ ਜਾ ਕੇ ਦੇਖਦੇ ਆਂ ਪਾਣੀ ਦਾ ਜੁਗਾੜ ਕਿਤੇ। ਆਹ ਕੰਮ ਨੂੰ ਆ ਜੀ ਇਹ ਪਾਣੀ, ਏਦਾਂ ਗੱਡੀ ਧੋ ਲੈਂਦੇ ਆ। ਪ੍ਰੈਸ਼ਰ ਵਾਹਵਾ ਆ, ਕਿਉਂਕਿ ਉੱਪਰੋਂ, ਕਾਫੀ ਉੱਪਰੋਂ ਪਾਣੀ ਆਉਂਦਾ ਕਰਕੇ ਪ੍ਰੈਸ਼ਰ ਵਧੀਆ ਬਣਦਾ। ਉਹ ਸਾਹਮਣੇ ਦੇਖੋ ਜੀ, ਇਹ ਕੋਈ ਕੁਦਰਤੀ ਨਜ਼ਾਰਾ ਨਹੀਂ, ਅੱਗ ਲੱਗੀ ਹੋਈ ਆ ਇਹ। ਇਹ ਨਹੀਂ ਪਤਾ ਵੀ ਲਾਈ ਆ ਕਿਸੇ ਨੇ ਜਾਂ ਆਪ ਲੱਗੀ ਆ, ਪਰ ਆਪ ਲੱਗੀ ਵਾਲਾ ਤਾਂ ਕੁਛ ਲੱਗਦਾ ਨੀਗਾ, ਲਾਈ ਹੋਈ ਲੱਗਦੀ ਕਿਸੇ ਨੇ। ਦੇਖ ਲਓ ਕਿੰਨੇ ਦਰਖਤ ਲੂਹ ਹੋ ਜਾਣੇ ਇਹਦੇ ਨਾਲ ਹੁਣ। ਤੇ ਉਹੀ ਗੱਲ ਆ, ਅਸੀਂ ਕਦਰ ਨਹੀਂ ਕਰਦੇ ਉਹਨਾਂ ਚੀਜ਼ਾਂ ਦੀ। ਇਹ ਜੀਵਨ ਆ ਆਪਣਾ, ਇਹਦਾ ਕਰਕੇ ਆਪਾਂ ਜੀਂਦੇ ਆ। ਤੇ ਜਦੋਂ ਇਹ ਖਤਮ ਹੋ ਗਿਆ ਤਾਂ ਆਪਾਂ ਤਾਂ ਫੇਰ ਹੈਗੇ ਹੀ ਖਤਮ ਆ। ਤੇ ਆਪਾਂ ਕਦਰ ਨਹੀਂ ਕਰਦੇ ਹੁੰਦੇ ਇਹਨਾਂ ਇੱਦਾਂ ਦੀਆਂ ਚੀਜ਼ਾਂ ਦੀ। ਇਹ ਦਰਖਤ ਇਹੋ ਜਿਹੀ ਚੀਜ਼ ਆ, ਦੇਖ ਲਓ, ਜਿਹੜਾ ਜੀਂਦੇ ਜੀ ਵੀ ਆਪਣਾ ਸਾਥ ਨਹੀਂ ਛੱਡਦਾ ਇਹ ਇਨਸਾਨਾਂ ਦਾ, ਆਪਾਂ ਨੂੰ ਆਕਸੀਜਨ ਦਿੰਦਾ ਆ, ਜਿਹੜੀ ਆਪਾਂ ਨੂੰ ਬਹੁਤ ਲੋੜ ਆ, ਜ਼ਰੂਰਤ ਆ ਜੀਂਦੇ ਰਹਿਣ ਲਈ। ਤੇ ਅਸੀਂ ਇਹਨਾਂ ਨੂੰ ਅੱਗ ਲਾ ਕੇ ਲੂਹ ਦਿੰਦੇ ਆ, ਤੇ ਸਾਥ ਇਹ ਆਪਣੇ ਮਰਨ ਤੋਂ ਬਾਅਦ ਵੀ ਨਹੀਂ ਛੱਡਦਾ। ਕਿੰਨਾ ਵਫਾਦਾਰ ਆ। ਜਦੋਂ ਅਸੀਂ ਮਰਦੇ ਆ ਤੇ ਬੰਦੇ ਨੂੰ ਲੂਹਣ ਦੇ ਕੰਮ ਵੀ ਲੱਕੜ ਹੀ ਆਉਂਦੀ ਆ, ਤੇ ਉਸ ਵੇਲੇ ਵੀ ਇਹ ਸਾਡੇ ਕੰਮ ਆਉਂਦਾ ਆ। ਪਰ ਅਸੀਂ ਇਹਨਾਂ ਦੇ ਕੀ ਕੰਮ ਆਉਂਦੇ ਆ, ਕਦੀ ਸੋਚਿਆ? ਸੋਚਿਓ ਜਰਾ। ਸਫ਼ਰ ਦੇ ਦੌਰਾਨ ਕਈ ਵਾਰੀ ਇਦਾਂ ਦੀਆਂ ਚੀਜ਼ਾਂ ਦੇਖ ਕੇ ਭਾਵੁਕ ਹੋ ਜਾਈਦਾ ਆ, ਫਿਰ ਜੋ ਦਿਮਾਗ 'ਚ ਹੁੰਦਾ ਆ ਬੋਲ ਦੇਈਦਾ ਆਪਾਂ। ਤੇ ਹੁਣ ਇਹ ਨਾ ਕਹਿਣ ਲੱਗ ਪਿਓ ਬਾਹਲਾ ਹੀ ਸਿਆਣਾ ਬਣ ਗਿਆ ਇਹ। ਸਿਆਣਾ ਸੁਣਾ ਮੈਂ ਇੰਨਾ ਹੈ ਨਹੀਂਗਾ। ਜੋ ਆਪਾਂ ਨੂੰ ਲੱਗਾ, ਜੋ ਦਿਸਿਆ, ਆਪਾਂ ਉਹ ਵੀਡੀਓ ਦੇ ਵਿੱਚ ਸਾਂਝਾ ਕਰ ਦਿੱਤਾ ਜੀ। ਲਓ ਜੀ, ਆਪਾਂ ਪਹੁੰਚ ਗਏ ਆ ਚਨਾਨੀ। ਤੇ ਉਹ ਜਿਹੜਾ ਰੋਡ ਜਾਂਦਾ ਆ ਜੀ, ਉਹ ਜਿੱਧਰ ਨੂੰ ਟਰਾਲਾ ਜਾਂਦਾ, ਉਹ LPG gas, HP gas, ਤੇ ਆ ਜਿੱਧਰ ਨੂੰ ਜਾ ਰਿਹਾ, ਇਹ ਜਾਂਦਾ ਪਤਨੀਟੌਪ ਨੂੰ।
Pausing right.
Patnitop ਹੋ ਕੇ ਫੇਰ ਉਹੀ ਰੋਡ ਤੇ ਚੱਲ ਜਾਂਦਾ ਇਹ, ਸ਼੍ਰੀਨਗਰ ਵਾਲੇ ਤੇ ਮਿਲ ਜਾਂਦਾ ਜਾ ਕੇ। ਪਰ ਇਹ ਲੰਬਾ ਬਹੁਤ ਪੈਂਦਾ ਰਾਸਤਾ ਤੇ ਇੱਕ ਉਚਾਈ ਬਹੁਤ, ਚੜ੍ਹਾਈ ਬਹੁਤ ਜ਼ਿਆਦਾ ਪੈਂਦੀ ਆ। ਪੁਰਾਣਾ ਰੋਡ ਹੈ ਜਾਣੀ ਇਹ। ਤੇ ਇੱਕ ਆਹ ਨਵਾਂ ਰੋਡ ਹੈ ਜੀ, ਹੈਗਾ ਚਨਾਨੀ ਨਾਸਲੀ ਟਨਲ ਪੈਂਦੀ ਹੈ ਇੱਥੇ। ਟਨਲ ਦਾ ਨਾਂ ਹੈ ਚਨਾਨੀ ਨਾਸਲੀ। ਤੇ ਉਹ ਟਨਲ ਹੈ 9 ਕਿਲੋਮੀਟਰ ਦੀ, 9 ਕਿਲੋਮੀਟਰ ਦੀ ਟਨਲ ਆ ਉਹ, ਯਾਨੀ ਕਿ ਸੁਰੰਗ ਕਹਿ ਦਿੰਦੇ ਆਪਾਂ ਜਿਹਨੂੰ, ਸੁਰੰਗ 9 ਕਿਲੋਮੀਟਰ ਆ। ਤੇ ਉਹਨਾਂ ਸਫ਼ਰ ਬਹੁਤ ਘੱਟ ਜਾਂਦਾ ਆਪਣਾ। ਤੇ ਇੱਥੇ ਪਰ ਟਨਲ ਦੇ ਵਿੱਚ ਸਾਈਕਲ ਅਲਾਊਡ ਨਹੀਂ ਹੈਗਾ। ਸਾਈਕਲ ਅਲਾਊਡ ਇਸ ਕਰਕੇ ਨਹੀਂ ਹੈਗਾ, ਇਹ ਆਪਣੇ ਸਾਈਕਲਿਸਟਾਂ ਦੀ ਸੇਫਟੀ ਲਈ ਆ, ਕਿਉਂਕਿ ਟਨਲ ਦੇ ਵਿੱਚ ਧੂੜ ਮਿੱਟੀ ਜਾਂ ਗੈਸ ਬਣ ਜਾਂਦੀ ਹੈ, ਉਹਦੇ ਨਾਲ 9 ਕਿਲੋਮੀਟਰ ਸਫ਼ਰ ਕੱਢਣ ਨੂੰ ਪਹਾੜੀ ਇਲਾਕੇ 'ਚ ਤੁਹਾਨੂੰ ਪਤਾ ਸਮਾਂ ਬਹੁਤ ਲੱਗਦਾ ਆ। ਉਹਦੇ ਕਰਕੇ ਵੀ ਆਪਣਾ ਕੋਈ ਨੁਕਸਾਨ ਨਾ ਹੋਵੇ, ਆਪਣੀ ਸੇਫਟੀ ਲਈ ਆ ਇਹ ਸਾਈਕਲਿਸਟਾਂ ਦੀ। ਤੇ ਆਪਾਂ ਹੁਣ ਇੱਥੇ ਬਾਈ ਨੂੰ ਰਿਕੁਐਸਟ ਕੀਤੀ ਜਿਹੜਾ ਸਾਹਮਣੇ ਆ, ਵੀ ਬਾਈ ਕਿਸੇ ਪਿਕਅਪ ਕਰਾ ਕੇ ਉਹਦੇ ਵਿੱਚ ਰਖਾ ਦੇ ਹਨਾ, ਵੀ ਟਨਲ ਪਾਰ ਕਰਵਾ ਦਿਓ ਕਿਸੇ ਤਰ੍ਹਾਂ। ਤੇ ਹੁਣ ਦੇਖਦੇ ਆ ਜੇ ਗੱਲ ਬਣ ਗਈ ਤਾਂ ਟਨਲ ਆਪਾਂ ਸਾਈਕਲ ਕਾਹੇ 'ਚ ਲੱਦ ਕੇ ਪਾਰ ਕਰ ਲੈਣੀ ਆ।
Resuming.
ਹਾਂਜੀ ਜੀ, ਘੋੜਾ ਆਪਣਾ ਟਨਲ ਦੇ ਯਾਨੀ ਕਿ ਦੂਸਰੇ ਪਾਰ ਆ ਗਏ ਆ ਆਪਾਂ।
Pausing right.
ਆਹ ਗੱਡੀ ਦੇ ਵਿੱਚ ਘੋੜਾ ਆਪਣਾ ਲੈ ਆਂਦਾ ਬਾਈਆਂ ਨੇ। ਤੇ ਯਾਰ ਬੜੇ ਵਧੀਆ ਆ ਆਫੀਸਰ ਯਾਰ। ਉਧਰੋਂ ਆਪਾਂ ਰਿਕੁਐਸਟ ਕੀਤੀ ਮੁੰਡੇ ਨੂੰ, ਉਹਨੇ ਇਹਨਾਂ ਨੂੰ ਫੋਨ ਕੀਤਾ ਤੇ ਗੱਡੀ ਇਹ ਉਧਰ ਲੈਣ ਆ ਗਈ ਆਪਾਂ ਨੂੰ ਤੇ ਟਨਲ ਇਹਨੇ ਪਾਰ ਕਰਵਾਤੀ। ਤੇ ਟਨਲ ਪਾਰ ਕਰਵਾ ਇਹ ਵੀ ਫਾਇਦਾ ਹੋਇਆ ਆਪਾਂ ਨੂੰ, ਜੇ ਆਪਾਂ ਪਟਨੀਟੌਪ ਵੱਲ ਦੀ ਜਾਂਦੇ ਤਾਂ 30-35 ਕਿਲੋਮੀਟਰ ਦਾ ਵੱਧ ਪੈਣਾ ਸੀਗਾ ਆਪਾਂ ਨੂੰ, ਤੇ ਸਾਰੀ ਉਹ ਚੜ੍ਹਾਈ ਸੀਗੀ। ਤੇ ਇਹ ਹੈਗੀ, ਦੱਸਿਆ ਹੀ ਹੈ ਤੁਹਾਨੂੰ, ਚਨਨੀ ਨਾਸਰੀ ਟਨਲ।
Resuming right.
ਤੇ ਆਹ ਟਨਲ ਆ ਜੀ। National Highway Authority of India welcome you to Doctor Shyam Prasad Mukherjee Tunnel.
Pausing right.
Doctor Shyam Prasad Mukherjee Tunnel ਆ ਜੀ। ਇਹ ਹੈ ਜੀ ਟਨਲ। ਅੰਦਰ ਵੀਡੀਓਗ੍ਰਾਫੀ ਇਹਦੀ ਮਨਾਹੀ ਆ ਟਨਲ ਦੀ, ਇਸ ਕਰਕੇ ਆਪਾਂ ਬਣਾਈ ਨਹੀਂ, ਕਿਉਂਕਿ ਜ਼ਿਆਦਾ ਅਗਲੇ ਆਪਣੀ ਯਾਰ ਇੰਨੀ ਹੈਲਪ ਕਰਦੇ ਆ ਅਫਸਰ, ਤੇ ਆਪਾਂ ਨੂੰ ਉਹਨਾਂ ਦੇ ਰੂਲ ਫੋਲੋ ਕਰਨੇ ਪੈਂਦੇ ਆ ਤੇ ਚਾਹੀਦੇ ਵੀ ਆ ਕਰਨੇ, ਹੈ ਨਾ, ਜਦ ਅਗਲੇ ਆਪਣੇ ਆ। ਇੱਥੋਂ ਤੁਹਾਨੂੰ ਆਪਾਂ ਦਿਖਾਲ ਦਿੰਨੇ ਆ। ਇਹ ਆ ਜੀ ਟਨਲ ਤੇ 9 ਕਿਲੋਮੀਟਰ ਦੀ ਆ ਜੀ ਟਨਲ ਇਹ, ਪੂਰੀ 9 ਕਿਲੋਮੀਟਰ। ਤੇ ਉਧਰ ਦੀ ਆਪਾਂ ਨੂੰ ਪੈਣਾ ਸੀ 35-40 ਕਿਲੋਮੀਟਰ। ਤੇ ਇਹ 2009 ਦੇ ਵਿੱਚ ਬਣਨੀ ਸ਼ੁਰੂ ਹੋਈ ਸੀਗੀ ਤੇ 2014 ਚ ਐਨ ਤਿਆਰ ਕਰਕੇ ਦੇਤੀ ਸੀ ਸਰਕਾਰ ਨੂੰ ਕਾਰੀਗਰਾਂ ਨੇ, ਠੇਕੇਦਾਰਾਂ ਨੇ। ਤੇ 2014 ਦੇ ਵਿੱਚ ਯਾਨੀ ਕਿ ਇਹ ਚੱਲ ਪਈ ਸੀਗੀ, ਰੋਡ ਚੱਲ ਪਿਆ ਸੀਗਾ ਟਨਲ ਇਹ, ਆਵਾਜਾਈ ਇੱਥੋਂ ਦੀ ਚੱਲ ਪਈ ਸੀ 2014 ਦੇ ਵਿੱਚ। 2009 ਦੇ ਵਿੱਚ ਬਣਨੀ ਸ਼ੁਰੂ ਹੋਈ ਸੀਗੀ, ਯਾਨੀ ਕਿ 5 ਸਾਲਾਂ ਦੇ ਵਿੱਚ ਕੰਪਲੀਟ ਹੋ ਗਈ ਸੀਗੀ ਇਹ। ਤੇ ਜੀ ਬਹੁਤ ਧੰਨਵਾਦ ਆ ਕਿ ਨਹੀਂ ਕਰਨਾ ਬਣਦਾ ਆ ਇੱਥੇ ਦੀ ਪ੍ਰਸ਼ਾਸਨ ਦਾ। ਇੰਨੀ ਕੁ ਜਾਣਕਾਰੀ ਮੈਂ ਕਿਹਾ ਤੁਹਾਡੇ ਨਾਲ ਸਾਂਝੀ ਕਰ ਦਈਏ। ਆਇਓ ਹੁਣ ਵੱਧਦੇ ਆ ਜੀ ਸਫ਼ਰ ਵੱਲ। ਟਨਲ ਤੋਂ ਬਾਹਰ 200 ਮੀਟਰ ਦੀ ਦੂਰੀ ਤੇ ਆਪਾਂ ਜਦੋਂ ਆਏ, ਆਪਾਂ ਨੂੰ ਦਿਖ ਪਿਆ ਪੰਜਾਬੀ ਵੈਸ਼ਨੋ ਢਾਬਾ। ਤੇ ਰੋਟੀ ਆਪਾਂ ਸਵੇਰ ਦੀ ਖਾਧੀ ਨੀ ਗੀ ਤੇ ਸਮਾਂ ਵੀ ਹੋ ਗਿਆ ਆ, 1 ਵੱਜ ਚੱਲਾ ਆ, 1 ਵਜੇ ਹੀ ਗਿਆ, 1:15 ਹੋ ਗਿਆ। ਤੇ ਰੋਟੀ ਖਾਈਏ, ਫੇਰ ਅਗਲਾ ਸਫ਼ਰ ਨਿਬੇੜਾਂਗੇ। ਆ ਜਾਓ ਜੀ। ਹਾਂਜੀ, ਆਇਓ ਜੀ, ਰੋਟੀ ਪਾਣੀ ਆਪਾਂ ਛਕ ਲਿਆ ਤੇ ਹੁਣ ਵੱਧਦੇ ਹਾਂ ਸਫ਼ਰ ਵੱਲ। ਤੇ ਆਪਾਂ ਨੂੰ ਸਫ਼ਰ ਦੀ ਬਾਈ ਨੇ ਲੋਕੇਸ਼ਨ ਭੇਜੀ ਸੀ ਸ਼ਹਿਰ ਰਾਮਬਨ। ਤੇ ਰਾਮਬਨ ਸ਼ਹਿਰ ਵੱਲ ਨੂੰ ਹੁਣ ਵੱਧਦੇ ਹਾਂ, ਦੇਖਦੇ ਹਾਂ ਕਿੱਥੇ ਤੱਕ ਪਹੁੰਚ ਹੁੰਦਾ। ਤੇ ਸਮਾਂ ਹੋ ਗਿਆ, ਸ਼ਾਮ ਦੇ 3 ਵੱਜ ਗਏ ਆ। ਵਾਹਵਾ ਚਿਰ ਰੈਸਟ ਕਰ ਲਈ ਆ। ਆ ਜਾਓ ਹੁਣ ਛੱਡਦੇ ਹਾਂ ਲਗਾਮਾਂ ਉਹ ਮਗਰ ਖੜ੍ਹੇ ਘੋੜੇ ਦੀਆਂ। ਲਓ ਜੀ, ਇੱਕ ਟਨਲ ਹੋਰ ਆ ਗਈ ਆਪਾਂ ਨੂੰ। ਇਹ ਟਨਲ ਛੋਟੀ ਆ, ਇਹ 'ਚ ਅਲਾਊਡ ਹੈਗਾ ਆ ਸਾਈਕਲ। ਇਹ ਆਪਣਾ ਘੋੜਾ ਇੱਥੋਂ ਦੀ ਲੰਘ ਜਾਣਾ ਆ। ਤੇ ਇਹ ਛੋਟੀ ਆ ਕਰਕੇ ਅਲਾਊਡ ਆ ਇਹਦੇ ਵਿੱਚ। ਤੇ ਇਹ ਟਨਲ ਚੰਦਰਕੋਟ ਤੋਂ 2 ਕੁ ਕਿਲੋਮੀਟਰ ਪਹਿਲਾਂ ਆਉਂਦੀ ਆ। ਤੇ ਜਿਹੜੀ ਆਪਾਂ ਪਹਿਲਾਂ ਟਨਲ ਲੰਘ ਕੇ ਆਏ ਆ, ਉੱਥੋਂ 6 ਕਿਲੋਮੀਟਰ ਦੀ ਦੂਰੀ ਤੇ ਆ ਇਹ।
Resuming right.
ਲਓ ਜੀ, ਸਵਾਦ ਆ ਗਿਆ ਟਨਲ ਪਾਰ ਕਰਨ ਦਾ, ਇੱਕ ਵੀ ਪੈਡਲ ਨਹੀਂ ਮਾਰਨਾ ਪਿਆ। ਦੇਖਣ ਨੂੰ ਰੋਡ ਸਿੱਧਾ ਜਿਹਾ ਲੱਗਦੀ ਸੀ ਸੜਕ, ਪਰ ਢਲਾਣ ਸੀਗੀ, ਉੜੇ ਹੀ ਆਉਂਦਾ ਸੀ ਘੋੜਾ। ਉਹ ਮਗਰ ਜੀ ਟਨਲ ਆਪਾਂ ਕੀਤੀ ਪਾਰ ਜਿਹੜੀ ਮਗਰ ਆ। ਮਾਣੋ ਜੀ ਆਨੰਦ ਵੇ ਚਨਾਬ ਦਾ। ਇਹ ਆ ਚਨਾਬ। ਸਤਲੁਜ, ਬਿਆਸ, ਰਾਵੀ ਦੇਖ ਲਿਆ ਆਪਾਂ, ਚਨਾਬ ਵੀ ਦੇਖ ਲਿਆ ਹੈ। ਆਲਾ ਦੁਆਲਾ ਵੀ ਦਿਖਾਲ ਦਿੰਨੇ ਮੈਂ ਕਿਹਾ ਤੁਹਾਨੂੰ ਜੀ। ਬਸ ਗਾਹਾਂ ਦੀ ਗਾਹਾਂ ਆਨੰਦ ਵੱਧਦਾ ਹੀ ਜਾਣਾ ਹੁਣ ਜਦੋਂ ਆਪਾਂ ਕਸ਼ਮੀਰ ਟੱਪ ਗਏ। ਹਾਂਜੀ ਸੰਗਤ ਜੀ, ਕੀ ਹਾਲ ਜੀ ਸਾਰਿਆਂ ਦਾ? ਆਪਾਂ ਪਹੁੰਚ ਗਏ ਜੀ ਸ਼ਹਿਰ ਰਾਮਬਨ। ਸ਼ਹਿਰ ਰਾਮਬਨ ਕਿੱਦਾਂ ਦੱਸੀਏ ਤੁਹਾਨੂੰ, ਹੈਗਾ ਤਾਂ ਜੰਮੂ ਕਸ਼ਮੀਰ ਦਾ ਹੀ ਆ। ਤੇ ਰਾਮਬਨ ਯਾਨੀ ਕਿ ਜਿੱਥੋਂ ਰਾਜੀਵ ਗਾਂਧੀ ਨੇ ਜਦੋਂ ਤੁਰ ਕੇ ਕਸ਼ਮੀਰ ਤੋਂ ਕੰਨਿਆ ਕੁਮਾਰੀ ਰੈਲੀ ਗਈ ਕੀਤੀ ਸੀਗੀ, ਪੈਦਲ ਯਾਤਰਾ, ਤੇ ਉਦੋਂ ਇਸੇ ਸ਼ਹਿਰ 'ਚ ਰੁਕਿਆ ਸੀ ਉਹ ਵੀ। ਇਹ ਉਹ ਸ਼ਹਿਰ ਹੈ ਜੀ ਰਾਮਬਨ। ਤੇ ਹੁਣ ਇੱਥੇ ਕਮਰਾ ਦੇਖਦੇ ਆਂ ਤੇ ਟਿਕਾਣਾ ਬਣਾਉਂਦੇ ਆਂ ਕੋਈ। ਉੱਦਾਂ ਖੱਜਲ ਹੋਏ 2-3 ਘੰਟੇ ਤੇ ਬਣ ਗਿਆ ਟਿਕਾਣਾ ਵੀ। ਤੇ ਕਰਦੇ ਹਾਂ ਹੁਣ ਆਰਾਮ। ਅੱਜ ਬੱਸ ਜੀ ਬਹੁਤ ਹੋਈ ਆ, ਥੱਕ ਜਿਹਾ ਹੋਇਆ ਸਰੀਰ, ਹੋਰੇ ਤਰ੍ਹਾਂ ਹੋਇਆ ਪਿਆ ਜੀ। ਠੀਕ ਹੈ ਜੀ, ਅੱਜ ਦੀ ਵੀਡੀਓ 'ਚ ਇੰਨਾ ਹੀ। ਸਾਰਿਆਂ ਭੈਣ ਭਰਾਵਾਂ ਨੂੰ, ਮਾਤਾਵਾਂ, ਬਜ਼ੁਰਗਾਂ ਨੂੰ ਰੁੜਕੀ ਵਾਲੇ ਵੱਲੋਂ ਤੇ ਰੁੜਕੀ ਵਾਲੇ ਦੇ ਘੋੜੇ ਵੱਲੋਂ ਜੀ ਸਤਿ ਸ਼੍ਰੀ ਅਕਾਲ। ਮਿਲਦੇ ਹਾਂ ਜੀ ਕੱਲ੍ਹ ਨੂੰ ਸਵੇਰ ਨੂੰ।